ਕਿ ਆਪਣੇ ਅੰਦਰ ਇੱਕ
ਜਦੋਂ ਅਸੀਂ ਪੜ੍ਹਾਈ ਨਹੀਂ ਕਰੋਗੇ ਫਿਰ ਇਹ ਆਸ ਨਾ ਰੱਖਿਓ, ਕਿਉਂਕਿ ਮੰਜੇ ਵਾਣ ਦੇ ਵਿਛਾਉਣੇ ਦਰੀਆਂ ਖੇਸੀਆਂ ਦੇ, ਮਾਪੇ ਜਿਹੜੇ ਨਹੀਂ ਬੱਚਿਆਂ ਲਈ ਡਾਹ ਸਕਦੇ, ਫਿਰ ਆਸ ਰੱਖਿਓ ਨਾ ਸਰਵਣ ਪੁੱਤਰਾਂ ਦੀ ਸੁੱਖੋ ਵੀ। ਐਸਐਸਪੀ ਸਾਹਿਬ, ਐਸਪੀ ਸਾਹਿਬ ਤੁਹਾਡੇ ਲਈ ਬਹੁਤ ਵਧੀਆ ਉਪਰਾਲੇ ਸਿਰਜ ਰਹੇ ਨੇ। ਮੈਂ ਇਲੈਕਟ੍ਰਿਕ ਮੀਡੀਆ ਦਾ, ਪ੍ਰਿੰਟ ਮੀਡੀਆ ਦਾ ਸਾਰਿਆਂ ਦਾ thanks ਕਰਦਾ ਵਾਂ। ਤੇ ਸਰ ਨੇ ਤੁਹਾਨੂੰ ਸਾਰਿਆਂ ਨੂੰ ਵਾਕ ਦੇ ਵਿੱਚ ਲੀਡ ਕਰਨਾ ਹੈ, ਸਰ ਨੇ ਅੱਗੇ ਹੋ ਕੇ ਚੱਲਣਾ ਹੈ। ਤੇ ਮੈਂ ਗੁਜ਼ਾਰਿਸ਼ ਕਰੂੰਗਾ ਐਸਐਸਪੀ ਸਾਹਿਬ ਨੂੰ ਕਿ ਪਲੀਜ਼ ਬੱਚਿਆਂ ਨੂੰ ਦੋ ਸ਼ਬਦ।
Thank you. ਜਿੰਨਾ ਤੁਹਾਨੂੰ ਡਰਾਤਾ ਹੈਗਾ, ਰਾਤ ਜੱਗੋ ਜਾਂ ਦਿਨੇ ਜੱਗੋ, ਠੀਕ ਹੈ ਨਾ, ਪੜ੍ਹਨਾ ਪੈਂਦਾ, ਪੜ੍ਹਨਾ ਓਨਾ ਪਏਗਾ ਜਿੰਨਾ ਟਾਈਮ ਤੁਸੀਂ ਚੰਗੀ ਤਰੀਕੇ ਦੇ ਨਾਲ ਡਿਵੋਟ ਕਰ ਸਕਦੇ ਹੋ। ਫੋਰ ਐਗਜ਼ਾਮਪਲ, ਕੋਈ ਕਹਿੰਦਾ ਹੈ ਕਿ ਅਠਾਰਾਂ ਘੰਟੇ ਪੜ੍ਹਨਾ ਪੈਂਦਾ ਹੈ, ਕੋਈ ਕਹਿੰਦਾ ਹੈ ਕਿ ਵੀਹ ਘੰਟੇ ਪੜ੍ਹਨਾ ਪੈਂਦਾ, ਬਟ ਮੈਂ ਕਹਿੰਦਾ ਪੜ੍ਹਨ ਦੀ ਇੱਕ ਲਿਮਿਟ ਹੁੰਦੀ ਹੈ। ਬੰਦਾ ਇੱਕ ਘੰਟੇ ਪੜ੍ਹਦਾ ਹੈਗਾ, ਪੜ੍ਹਦਿਆਂ ਪੜ੍ਹਦਿਆਂ ਸੋ ਜਾਂਦਾ ਹੈ, ਤਾਂ ਉਹ ਪੜ੍ਹਿਆ ਪੜ੍ਹਿਆ ਨਹੀਂ ਹੈ। ਅਗਰ ਇੱਕ ਘੰਟੇ ਤੁਸੀਂ ਇੱਕ ਘੰਟੇ ਦਾ ਦਿਓਗੇ ਤੇ ਦਸ ਘੰਟੇ ਵੀ ਕਾਫੀ ਹੈਗੇ, ਅੱਠ ਘੰਟੇ ਵੀ ਕਾਫੀ ਹੈਗੇ, ਬਟ ਪੜ੍ਹਨਾ ਪਏਗਾ ਔਰ ਲਗਨ ਲਗਾ ਕਰਕੇ ਪੜ੍ਹਨਾ ਪਏਗਾ। ਮੈਂ ਕਿਹਾ ਪਹਿਲਾਂ ਜਿਹੜਾ ਥੋੜਾ ਜਿਹਾ ਡਰਾਵਾ ਜ਼ਿਆਦਾ ਦਿੱਤਾ, ਉਸ ਡਰ ਨੂੰ ਆਪਾਂ ਕੱਢ ਲਈਏ। ਵਾਲੇ ਪਾਸੇ ਜਾਂਦਾ ਹੀ ਨਹੀਂ ਹੈ ਕਿ ਹਾਂ ਇੰਨਾ ਜ਼ਿਆਦਾ ਪੜ੍ਹਨਾ ਪਏਗਾ ਤਾਂ ਆਪਾਂ ਉੱਧਰ ਕਿਉਂ ਜਾਣਾ। ਔਰ ਗੱਲ ਰਹੀ ਹਰ ਜਗ੍ਹਾ 'ਤੇ ਦੇਖੋ ਓਪਰਚੁਨਿਟੀ ਦੀ ਗੱਲ ਹੁੰਦੀ ਹੈ। ਆਪਣੇ ਪੰਜਾਬ ਵਿੱਚ ਲੋਕੀ ਬਾਹਰ ਜਾ ਕੇ ਸੈਟਲ ਹੋ ਗਏ, ਉਹਨਾਂ ਨੂੰ ਦੇਖਾ ਦੇਖੀ ਹੁਣ ਲੋਕਾਂ ਵਿੱਚ ਆਉਂਦਾ ਰੁਝਾਨ ਕਿ ਆਪਾਂ ਬਾਹਰ ਜਾਈਏ। ਬਟ ਹੁਣ ਤੁਸੀਂ ਉੱਥੇ ਨੌਕਰੀਆਂ ਦੀ ਘਾਟ ਪਈ ਹੈ ਕੈਨੇਡਾ ਵਿੱਚ, ਬਾਹਰਲੇ ਦੇਸ਼ਾਂ ਵਿੱਚ। ਹੁਣ ਓਨਾ ਚੰਗਾ ਬਾਹਰਲਾ ਮੁਲਕ ਨਹੀਂ ਹੈਗਾ ਜਿੰਨਾ ਪਹਿਲਾਂ ਹੁੰਦਾ ਸੀਗਾ। ਆਪਣੇ ਦੇਸ਼ ਵਿੱਚ ਓਪਰਚੁਨਿਟੀਜ਼ ਬਹੁਤ ਹੈਗੀਆਂ ਨੇ, ਤੁਹਾਡੇ ਵਿੱਚੋਂ ਹੀ ਸਾਰਿਆਂ ਨੇ ਨਿਕਲਣਾ ਹੈਗਾ। ਕੋਈ ਆਈਏਐਸ ਆਈਪੀਐਸ ਬਣੂਗਾ, ਕੋਈ ਪ੍ਰਧਾਨ ਮੰਤਰੀ ਬਣੂਗਾ, ਕੋਈ ਚੀਫ ਮਿਨਿਸਟਰ ਬਣੂਗਾ, ਕੋਈ ਦੂਜੀ ਨੌਕਰੀਆਂ ਵੀ ਹੈਗੀਆਂ ਨੇ, ਮਹਿਕਮੇ ਸਾਰੇ ਚੱਲਣੇ ਹੈਗੇ। ਮੈਂ ਕਹਿੰਦਾ ਸਭ ਤੋਂ ਜ਼ਿਆਦਾ ਯੋਗਦਾਨ ਜਿਹੜਾ ਹੁੰਦਾ ਉਹ ਟੀਚਰ ਦਾ ਹੁੰਦਾ। ਜਦੋਂ ਤੱਕ ਟੀਚਰ ਵਧੀਆ ਨਾ ਹੋਵੇ, ਸਿਆਣਾ ਨਾ ਹੋਵੇ, ਉਦੋਂ ਤੱਕ ਕੋਈ ਵੀ ਪੀੜ੍ਹੀ ਜਿਹੜੀ ਹੈਗੀ ਉਹ ਅੱਗੇ ਨਹੀਂ ਵਧ ਸਕਦੀ। ਤੇ ਮੇਰੇ ਟੀਚਰ ਦਾ ਮੇਰੇ ਪਿੱਛੇ ਹੱਥ ਰਿਹਾ ਹੈਗਾ, ਮੇਰੇ ਪੇਰੈਂਟਸ ਦਾ ਮੇਰੇ ਪਿੱਛੇ ਹੱਥ ਰਿਹਾ ਹੈਗਾ, ਤਾਂ ਹੀ ਮੈਂ ਤੁਹਾਡੇ ਸਾਹਮਣੇ ਅੱਗੇ ਇੱਥੇ ਖੜਿਆ ਹੋਇਆ। ਤੇ ਸਾਰਿਆਂ ਨੂੰ ਵਧੀਆ ਟੀਚਰ ਬਣਨਾ ਚਾਹੀਦਾ ਹੈਗਾ, ਸਾਰਿਆਂ ਨੂੰ ਵਧੀਆ ਅਫਸਰ ਬਣਨਾ ਚਾਹੀਦਾ ਹੈਗਾ, ਸਾਰਿਆਂ ਨੂੰ ਆਪਣਾ ਕੰਮ ਚੰਗੀ ਤਰੀਕੇ ਦੇ ਨਾਲ ਕਰਨਾ ਚਾਹੀਦਾ। ਅਗਰ ਮਹਿਕਮੇ ਵਿੱਚ ਜਿਹੜਾ ਵੀ ਬੰਦਾ ਹੈਗਾ, ਚਾਹੇ ਉਹ ਟੀਚਿੰਗ ਕਰਦਾ ਹੋਵੇ, ਨਾਨ ਟੀਚਿੰਗ ਕਰਦਾ ਹੋਵੇ, ਆਪਣਾ ਦੇਸ਼, ਆਪਣਾ ਸੂਬਾ ਸਭ ਤੋਂ ਅੱਗੇ ਜਾ ਸਕਦਾ ਹੈਗਾ। ਤੇ ਮੈਂ ਚਾਹੁੰਦਾ ਹੈਗਾ ਕਿ ਤੁਸੀਂ ਜੋ ਵੀ ਪ੍ਰਣ ਲਓ ਕਿ ਮੈਂ ਮਿਊਜ਼ੀਸ਼ੀਅਨ ਬਣਨਾ ਹੈਗਾ, ਮੈਂ ਖਿਡਾਰੀ ਬਣਨਾ ਹੈਗਾ, ਸਾਡੇ ਨਾਲ ਆਪਣੇ ਫੁੱਟ ਫੁੱਟਬਾਲ ਦੇ ਜਿਹੜੇ ਹੈਗੇ ਨੇ ਕੈਪਟਨ ਰਹੇ ਹੋਏ ਨੇ ਹਾਕੀ ਦੇ, ਸੌਰੀ ਫੁੱਟਬਾਲ ਬੋਲ ਗਿਆ ਮੈਂ, ਹਾਕੀ ਦੇ ਕੈਪਟਨ ਰਹੇ ਹੋਏ ਨੇ ਰਾਜਪਾਲ ਸਿੰਘ ਹੁੰਦਲ। ਤੁਸੀਂ ਇਹਨਾਂ ਨੂੰ ਦੇਖਿਆ ਵੀ ਹੋਣਾ ਹੈ, ਜੂੜੇ ਤੇ ਰੁਮਾਲ ਬੰਨ੍ਹ ਕਰਕੇ ਖੇਡਦੇ ਹੁੰਦੇ ਸੀਗੇ, ਅੱਜ ਪੱਗ ਬੰਨ੍ਹ ਕੇ ਤੁਹਾਡੇ ਸਾਹਮਣੇ ਸੋਹਣੇ ਖੜੇ ਹੋਏ ਨੇ। ਔਰ ਖੇਡਿਆ, ਦਿਲ ਨਾਲ ਖੇਡਿਆ, ਜੀ ਜਾਨ ਨਾਲ ਖੇਡਿਆ, ਤਾਂ ਹੀ ਅੱਜ ਮੁਕਾਮ ਤੇ ਖੜੇ ਹੋਏ ਨੇ। ਚੰਗੇ ਅਫਸਰ ਨਿਕਲਣੇ ਚਾਹੀਦੇ ਹੈਗੇ ਨੇ ਜਿਹੜੇ ਆਪਣੇ ਦੇਸ਼ ਦਾ, ਆਪਣੇ ਸੂਬੇ ਦਾ ਨਾਮ ਵਧੀਆ ਰੋਸ਼ਨ ਕਰ ਸਕਣ। ਆਪਣੇ ਸੂਬੇ ਚੋਂ ਕਈ ਅਫਸਰ ਇਹੋ ਜਿਹੇ ਹੈਗੇ ਨੇ ਜਿਹੜੇ ਸਾਡੀ ਵੱਡੀਆਂ ਵੱਡੀ ਵੱਡੀ ਤੋਂ ਵੱਡੀ ਜਿਹੜੀ ਏਜੰਸੀਆਂ ਆ ਰਹੀਆਂ ਨੇ, ਚਾਹੇ ਉਹ ਰਾਅ ਰਹੀ ਹੋਵੇ, ਚਾਹੇ ਉਹ ਆਈਬੀ ਰਹੀ ਹੋਵੇ, ਉਹਨਾਂ ਨੂੰ ਉਹਨਾਂ ਨੇ ਲੀਡ ਕੀਤਾ ਹੈਗਾ। ਐਨ ਆਈ ਏ ਦੇ ਚੀਫ ਸੀਗੇ, ਆਪਣੇ ਸੂਬੇ ਤੋਂ ਗਏ ਸੀਗੇ। ਦਿਨਕਰ ਗੁਪਤਾ ਸਾਹਿਬ ਜਿਹੜੇ ਹੁਣ ਰਿਟਾਇਰ ਹੋਏ ਨੇ, ਉਹ ਆਪਣੇ ਸੂਬੇ ਤੋਂ ਹੀ ਸੀਗੇ। ਉਹਨਾਂ ਨੇ ਵਧੀਆ ਕੰਮ ਕੀਤਾ, ਚੰਗਾ ਕੰਮ ਕੀਤਾ, ਲੀਡ ਕੀਤਾ ਉਹਨਾਂ ਨੇ ਏਜੰਸੀਜ਼ ਨੂੰ। ਅੱਗੇ ਹੋਰ ਵੀ ਮਿਨਿਸਟਰੀਜ਼ ਹੈਗੀਆਂ ਨੇ, ਪੀਐਮਓ ਹੈਗਾ, ਸੀਐਮਓ ਹੈਗਾ, ਹਰ ਥਾਂ ਤੇ ਆਪਣੇ ਅਫਸਰ ਨਾਂ ਰੋਸ਼ਨ ਕਰਦੇ ਰਹੇ ਨੇ ਤੇ ਤੁਸੀਂ ਵੀ ਤਕੜੇ ਹੋ ਕੇ ਕਰੋ। ਔਰ ਨਹੀਂ, ਕੋਈ ਵੀ ਆਪਣਾ ਹੱਥ ਖੜਾ ਕਰੇ, ਕੋਈ ਦੱਸਣਾ ਚਾਹੁੰਦਾ ਆਪਾਂ ਕਿਉਂ ਖੜੇ ਹੋਏ ਹਾਂ ਇੱਥੇ, ਕਿਉਂ ਬੈਠੇ ਹਾਂ, ਮੈਰਾਥਨ ਕਿਉਂ ਕਰ ਰਹੇ ਹਾਂ ਆਪਾਂ? ਪੰਜਾਬ ਅਗੇਂਸਟ ਡਰੱਗਸ, ਨਸ਼ਿਆਂ ਦੇ ਖਿਲਾਫ ਜਿਹੜਾ ਆਪਾਂ ਇਹ ਮੈਰਾਥਨ ਜਾਂ ਵਾਕਾਥਨ ਕਰ ਰਹੇ ਹੈਗੇ ਆ, ਔਰ ਉਹਦਾ ਮੇਨ ਮਕਸਦ ਹੈਗਾ ਕਿ ਆਪਣੇ ਅੰਦਰ ਇੱਕ ਇੱਕ ਆਗ ਜਲਾਉਣੀ ਹੈ, ਇੱਕ ਚਿੰਗਾਰੀ ਲਾਉਣੀ ਹੈ ਕਿ ਜਿਹੜਾ ਇਹ ਮਾੜਾ ਸਮਾਂ ਚੱਲ ਰਿਹਾ ਹੈਗਾ, ਜਿਹੜਾ ਇਹ ਕੋਹੜ ਹੈਗਾ ਆਪਣੇ ਪੰਜਾਬ ਵਾਸਤੇ ਨਸ਼ਿਆਂ ਦਾ, ਉਸ ਚੀਜ਼ ਤੋਂ ਆਪਣੇ ਆਪ ਨੂੰ ਦੂਰ ਰੱਖ ਸਕੀਏ। ਔਰ ਉਹ ਦੂਰ ਤਾਂ ਹੀ ਰਹੋਗੇ ਜਦੋਂ ਆਪਣੇ ਅੰਦਰ ਤੁਸੀਂ ਪ੍ਰਣ ਕਰੋਗੇ ਕਿ ਮੈਂ ਇਸ ਚੀਜ਼ ਵਾਲੇ ਪਾਸੇ ਨਹੀਂ ਜਾਣਾ। ਬੱਚਿਓ ਧਿਆਨ ਦਿਓ ਇਸ ਪਾਸੇ, ਇਹ ਬੜੀ ਇੰਪੋਰਟੈਂਟ ਗੱਲ ਹੈਗੀ ਅੱਜ ਵਾਸਤੇ, ਜਿਹਦੇ ਵਾਸਤੇ ਆਪਾਂ ਇਕੱਠੇ ਹੋਏ ਆ। ਆਪਸ ਵਿੱਚ ਗੱਲਾਂ ਆਪਾਂ ਕਰਦੇ ਰਹਾਂਗੇ, ਹਮੇਸ਼ਾ ਹੀ ਕਰਦੇ ਰਹਿੰਦੇ ਹਾਂ, ਇਹ ਗੱਲਾਂ ਕਦੇ ਖਤਮ ਨਹੀਂ। ਮੈਂ ਕਹਿਣਾ ਚਾਹੁੰਦਾ ਹਾਂ ਕਿ ਜਿਹੜੀ ਜਿਹੜੀ ਕੰਮ ਵਾਸਤੇ ਆਪਾਂ ਇੱਥੇ ਇਕੱਠੇ ਹੋਏ ਹਾਂ, ਉਸ ਚੀਜ਼ ਦਾ ਆਪਾਂ ਪ੍ਰਣ ਲੈਣਾ ਹੈਗਾ ਕਿ ਨਸ਼ਿਆਂ ਵਾਲਾ ਪਾਸਾ ਆਪਾਂ ਕਦੇ ਨਹੀਂ ਕਰਨਾ। ਔਰ ਨਸ਼ਾ ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ ਮਾੜਾ ਹੀ ਹੁੰਦਾ।
ਇੱਕ ਬੇਟੇ ਆਪਸ 'ਚ ਗੱਲ ਨਾ ਕਰੋ, ਸਾਰੇ ਧਿਆਨ ਨਾਲ ਇੱਧਰ ਸੁਣੋ। ਮੇਰੀ ਟੀਚਰ ਸਾਹਿਬਾਨ ਨੂੰ ਬੇਨਤੀ ਹੈ ਕਿ ਜੋ ਵਿੱਚ ਖੜੇ ਹੋਣ। ਆਪਾਂ ਜਦੋਂ ਸਰ ਬੋਲ ਰਹੇ ਹੈ, ਤੁਸੀਂ ਸਾਰੇ ਆਪਸ 'ਚ ਗੱਲਾਂ ਕਰ ਰਹੇ ਹੋ, ਬਿਲਕੁਲ ਠੀਕ ਨਹੀਂ ਹੈ ਪੁੱਤ, ਧਿਆਨ ਨਾਲ ਇੱਧਰ ਗੱਲ ਸੁਣੋ।
ਮੈਂ ਕਹਿ ਰਿਹਾ ਸੀਗਾ ਨਸ਼ਿਆਂ ਦੀ ਗੱਲ ਆਪਾਂ ਕਰ ਰਹੇ ਸੀਗੇ, ਜਦੋਂ ਆਪਾਂ ਤੁਸੀਂ ਪੰਜਾਬ ਹੈਗੇ ਹੋ ਤੇ ਸਾਨੂੰ ਨਸ਼ਿਆਂ ਦੇ ਖਿਲਾਫ ਹੋਣਾ ਪੈਣਾ ਹੈ। ਜਦੋਂ ਆਪਾਂ ਇੱਕ ਇੱਕ ਬੰਦਾ ਆਪਣੇ ਅੰਦਰ ਮੰਨ ਲਏਗਾ ਕਿ ਮੈਂ ਨਸ਼ੇ ਵਾਲੇ ਪਾਸੇ ਨਹੀਂ ਜਾਣਾ, ਤੇ ਕੋਈ ਵੀ ਮਾਈ ਦਾ ਲਾਲ ਪੈਦਾ ਨਹੀਂ ਹੋਇਆ ਇਹੋ ਜਿਹਾ ਜਿਹੜਾ ਸਾਨੂੰ ਨਸ਼ੇ ਲਾ ਦੇਵੇ। ਮੈਂ ਬਚਪਨ ਤੋਂ ਅੱਠਵੀਂ ਕਲਾਸ ਵਿੱਚ ਸੀਗਾ ਜਦੋਂ ਮੈਂ ਅੰਮ੍ਰਿਤ ਛਕਿਆ ਸੀ, ਉਦੋਂ ਆਪਾਂ ਅੱਜ ਤੱਕ ਮੈਂ ਕਿਸੇ ਤਰੀਕੇ ਦਾ ਨਸ਼ਾ ਆਪਣੇ ਹੱਥ ਨਾਲ ਟੱਚ ਵੀ ਨਹੀਂ ਕੀਤਾ। ਤੇ ਇਹ ਚੀਜ਼ ਤੁਸੀਂ ਆਪਣੇ ਅੰਦਰ ਵੀ ਬਾਲਣੀ ਹੈਗੀ ਹੈ ਕਿ ਮੈਂ ਨਸ਼ੇ ਵਾਲੇ ਪਾਸੇ ਨਹੀਂ ਜਾਣਾ। ਅਗਰ ਇੱਕ ਵਾਰੀ ਨਸ਼ੇ ਵਾਲੇ ਪਾਸੇ ਚਲੇ ਗਏ, ਛੋਟਾ ਨਸ਼ਾ ਵੱਡੇ ਨਸ਼ੇ ਦਾ ਰਸਤਾ ਹੈ।
ਤੁਸੀਂ ਕਹੋਗੇ ਸ਼ਰਾਬ ਪੀ ਲੈਂਦੇ ਆ, ਸ਼ਰਾਬ ਤੋਂ ਕੀ ਹੁੰਦਾ ਹੈ? ਸ਼ਰਾਬ ਜਦੋਂ ਨਸ਼ਾ ਕਰਨਾ ਬੰਦ ਕਰੋਗੇ, ਫਿਰ ਦੂਜੇ ਵਾਲੇ ਨਸ਼ੇ ਵਾਲੇ ਪਾਸੇ ਜਾਓਗੇ, ਫਿਰ ਉਸ ਤੋਂ ਅੱਗੇ, ਫਿਰ ਉਸ ਤੋਂ ਅੱਗੇ, ਫਿਰ ਕੋਈ ਅੰਤ ਨਹੀਂ ਹੈਗਾ। ਉਹਦੇ 'ਚ ਘਰ ਰੁਲਦੇ ਹੈਗੇ ਨੇ, ਪਰਿਵਾਰ ਰੁਲਦੇ ਹੈਗੇ ਨੇ, ਸੂਬਾ ਰੁਲਦਾ, ਦੇਸ਼ ਰੁਲਦਾ ਹੈਗਾ। ਪਹਿਲਾਂ ਪੰਜਾਬ ਵਿੱਚੋਂ ਜਿਹੜੇ ਆਰਮੀ ਵਿੱਚ ਸਭ ਤੋਂ ਵੱਧ ਬੰਦੇ ਜਾਂਦੇ ਹੁੰਦੇ ਸੀ, ਕਿਉਂਕਿ ਇੱਥੋਂ ਦੀ ਰੇਸ ਜਿਹੜੀ ਹੈਗੀ ਉਹ ਮਾਰਸ਼ਲ ਰੇਸ ਹੈ। ਅੰਗਰੇਜ਼ਾਂ ਨੇ ਵੀ ਇਹੋ ਜਿਹੀ ਰੇਸ ਨੂੰ ਮੰਨਿਆ ਹੈਗਾ। ਸਤਲੁਜ ਦੇ ਤੁਸੀਂ ਕੰਢੇ ਤੇ ਬੈਠੇ ਹੋਏ ਹੋ, ਇਹਦਾ ਇਤਿਹਾਸ ਹੈ। ਮਹਾਰਾਜਾ ਰਣਜੀਤ ਸਿੰਘ ਦੇ ਨਾਲ ਅੰਗਰੇਜ਼ਾਂ ਦੀ ਸੰਧੀ ਇੱਥੇ ਹੋਈ ਸੀ। ਕਿਉਂ ਹੋਈ ਸੀ? ਕਿਉਂਕਿ ਅੰਗਰੇਜ਼ ਡਰਦੇ ਸੀਗੇ ਕਿ ਅਗਰ ਆਪਾਂ ਇਹਨਾਂ ਦੇ ਨਾਲ ਟ੍ਰੀਟੀ ਨਹੀਂ ਕੀਤੀ, ਸੰਧੀ ਨਹੀਂ ਕੀਤੀ, ਤੇ ਇਹਨਾਂ ਨੇ ਪੂਰਾ ਦਾ ਪੂਰਾ ਪੰਜਾਬ ਆਪਣੇ ਅੰਡਰ ਰੱਖਣਾ ਹੈ, ਹੋਰ ਅੱਗੇ ਵੀ ਵੱਧ ਕੇ ਦਿੱਲੀ ਵੀ ਇਹਨਾਂ ਨੇ ਆਪਣੇ ਅੰਦਰ ਕਰ ਲੈਣੀ ਹੈਗੀ ਹੈ। ਤਾਂ ਹੀ ਉਹਨਾਂ ਨੇ ਇਹ ਇੱਥੇ ਬਹਿ ਕੇ ਸੰਧੀ ਕੀਤੀ ਕਿ ਵੀ ਸਤਲੁਜ ਤੋਂ ਓਰਾ ਪਾਸਾ ਸਾਡਾ ਤੇ ਇਧਰ ਵਾਲਾ ਪਾਸਾ ਤੁਹਾਡਾ। ਔਰ ਉਸ ਤੋਂ ਬਾਅਦ ਫਿਰ ਹੌਲੀ ਹੌਲੀ ਜਿਹੜਾ ਪੰਜਾਬ ਦਾ ਜਿਹੜਾ ਆਪਣਾ ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਮਹਾਰਾਜਾ ਦਲੀਪ ਸਿੰਘ ਆਏ ਔਰ ਆਪਣਾ ਸੂਬਾ ਜਿਹੜਾ ਆਪਣਾ ਰਾਜ ਸੀਗਾ ਉਹ ਸਾਡਾ ਖਤਮ ਹੋ ਗਿਆ। ਉਸ ਚੀਜ਼ ਤੋਂ ਲੋਕੀ ਡਰਦੇ ਨੇ ਤੇ ਆਪਣੇ ਆਪ ਨੂੰ ਬਰਕਰਾਰ ਰੱਖਣਾ ਆਪਣੇ ਅੰਦਰ। ਔਰ ਉਹਦੇ ਵਾਸਤੇ ਮੈਂ ਪਹਿਲਾਂ ਵੀ ਕਿਹਾ, ਕੋਈ ਹੋਰ ਨਹੀਂ ਬਚਾਏਗਾ ਤੁਹਾਨੂੰ ਆ ਕਰਕੇ। ਅਸੀਂ ਤੁਹਾਨੂੰ ਇੱਦਾਂ ਇਕੱਠੇ ਕਰ ਸਕਦੇ ਹਾਂ, ਤੁਹਾਡੇ ਨਾਲ ਗੱਲਾਂ ਬਾਤਾਂ ਕਰ ਸਕਦੇ ਹਾਂ, ਲੇਕਿਨ ਬਚਾਉਣਾ ਤੁਸੀਂ ਆਪਣੇ ਆਪ ਨੂੰ ਆਪ ਹੈ। ਆਪਣੇ ਅੰਦਰ ਅੱਜ ਇੱਕ ਪ੍ਰਣ ਲਓ ਕਿ ਮੈਂ ਨਸ਼ੇ ਵਾਲੇ ਪਾਸੇ ਕਦੇ ਨਹੀਂ ਜਾਂਦਾ। ਦੋ ਮਿੰਟ ਵਾਸਤੇ ਖੜੇ ਹੋ ਜਾਓ, ਆਪਾਂ ਇੱਕ ਛੋਟੀ ਜੀ ਸਹੁੰ ਚੁੱਕ ਕਰਾਂਗੇ, ਉਸ ਤੋਂ ਬਾਅਦ ਫਿਰ ਮੋਟੀਵੇਸ਼ਨ ਆਏਗਾ ਇਨਕੋ। ਤੇ ਆਪਣੇ ਹੱਥ ਅੱਗੇ ਕਰ ਲਓ ਬੇਟਾ, ਬਸ ਇਹ ਦੋ ਲਾਈਨ ਦੀ ਸਹੁੰ ਹੈਗੀ ਹੈ। ਤੁਸੀਂ ਹਾਂ ਤੁਸੀਂ ਚੁੱਪ ਕਰੋ
ਬੇਟਾ, ਆਪਸ 'ਚ ਗੱਲ ਨਹੀਂ ਕਰਨੀ ਸਾਰਿਆਂ ਨੇ। ਆਪਣਾ ਰਾਈਟ ਹੈਂਡ, ਸੱਜਾ ਹੱਥ, ਸੱਜਾ ਹੱਥ ਜੀ। ਸਾਰਿਆਂ ਨੇ ਆਪਸ 'ਚ ਗੱਲ ਨਹੀਂ ਕਰਨੀ ਜੀ।
ਤੇ ਆਪਣੇ ਆਪਣੇ ਹੱਥ ਅੱਗੇ ਕਰਕੇ ਬੋਲੋ, ਨਸ਼ਿਆਂ ਨੂੰ ਨਾ, ਜ਼ਿੰਦਗੀ ਨੂੰ ਹਾਂ, ਜੈ ਹਿੰਦ। ਇੱਥੇ ਖੜੇ ਰਹੋ।
ਪਿਆਰੇ ਦਰਸ਼ਕੋ, ਇਸ ਵੇਲੇ ਅਸੀਂ ਰੋਪੜ ਦੇ ਰਣਜੀਤ ਸਿੰਘ ਬਾਗ ਦੇ ਨੇੜੇ ਖੜੇ ਹਾਂ, ਜਿੱਥੇ ਨਸ਼ਿਆਂ ਨੂੰ ਲੈ ਕੇ ਅੱਜ ਇੱਕ ਬਹੁਤ ਵੱਡਾ ਉਪਰਾਲਾ ਜਿਹੜਾ ਇੱਕ ਰੈਲੀ ਕੱਢੀ ਜਾ ਰਹੀ ਹੈ ਪੰਜਾਬ ਅਗੇਂਸਟ ਡਰੱਗਸ, ਪੰਜਾਬ ਪੁਲਿਸ ਦੇ ਸਹਿਯੋਗ ਦੇ ਨਾਲ। ਮੈਂ ਤਸਵੀਰਾਂ ਦੇ ਵਿੱਚ ਦਿਖਾਵਾਂਗਾ ਕਿ ਅੱਜ ਪਹਿਲਾਂ ਤਾਂ ਬੱਚਿਆਂ ਨੂੰ ਰਣਜੀਤ ਸਿੰਘ ਬਾਗ ਦੇ ਵਿੱਚ ਇਕੱਤਰ ਕਰਕੇ ਜਾਣਕਾਰੀ ਦਿੱਤੀ ਗਈ ਹੈ ਮਾਨਯੋਗ ਐਸਐਸਪੀ ਸਾਹਿਬ ਵੱਲੋਂ, ਤੇ ਹੁਣ ਇਹ ਜਿਹੜੀ ਰੈਲੀ ਹੈ ਰਣਜੀਤ ਸਿੰਘ ਬਾਗ ਤੋਂ ਆਰੰਭ ਹੋਵੇਗੀ, ਜਿਹੜੀ ਕਿ ਪੂਰੇ ਸ਼ਹਿਰ ਬਾਜ਼ਾਰ ਦੇ ਵਿੱਚ ਇੱਕ ਹੋਕਾ ਦੇਵੇਗੀ ਕਿ ਕਿ ਜਿਹਦੇ ਵਿੱਚ ਦੱਸਿਆ ਜਾ ਰਿਹਾ ਕਿ ਪ- ਨਸ਼ਿਆਂ ਨੂੰ ਨਾ ਤੇ ਜ਼ਿੰਦਗੀ ਨੂੰ ਹਾਂ ਦਾ ਇੱਕ ਨਾਅਰਾ ਜਿਹੜਾ ਦਿੱਤਾ ਗਿਆ ਹੈ। ਮਾਨਯੋਗ ਸਾਡੇ ਐਸਐਸਪੀ ਗੁਲਨੀਤ ਸਿੰਘ ਖੁਰਾਣਾ ਦੀ ਅਗਵਾਈ ਦੇ ਵਿੱਚ ਇਹ ਸਾਰੀ ਅੱਜ ਰੈਲੀ ਆਰੰਭ ਹੋਣ ਜਾ ਰਹੀ ਹੈ। ਆ ਥੋੜੇ ਸਮੇਂ ਦੇ ਵਿੱਚ ਆਹ ਸਾਹਮਣੇ ਤੁਸੀਂ ਦਿਖਾ ਸਕਦੇ ਹੋ ਤਸਵੀਰ ਦੇ ਵਿੱਚ ਕਿ ਗੇਟ ਤੋਂ ਬਾਹਰ ਇੱਕ ਗੇਟ ਲੱਗਿਆ ਹੋਇਆ ਹੈ ਤੇ ਗੇਟ ਤੋਂ ਜਿਹੜੇ ਹੈ ਆਊਟ ਹੁੰਦੇ ਨਜ਼ਰ ਆ ਰਹੇ ਨੇ, ਜਿਹਦੇ ਵਿੱਚ ਸਕੂਲਾਂ ਦੇ ਬੱਚੇ ਸਕੂਲਾਂ ਦੇ ਬੱਚੇ ਤੇ ਹੋਰ ਬਹੁਤ ਸਾਰੇ ਜਿਹੜੇ ਅ, ਅਫਸਰ ਸਾਹਿਬਾਨ, ਡੀਐਸਪੀ, ਐਸਐਸਪੀ ਤੇ ਸਮੂਹ ਜਿਹੜਾ ਰੋਪੜ ਦਾ ਜਿਹੜਾ ਸਿਵਲ ਪ੍ਰਸ਼ਾਸਨ ਹੈ ਉਹ ਵੀ ਨਾਲ ਨੇ, ਤੇ ਇੱਥੋਂ ਲਾਈਨਾਂ ਦੇ ਰੂਪ ਦੇ ਵਿੱਚ ਪੈਦਲ ਜਿਹੜੀ ਇੱਕ ਰੈਲੀ ਜਿਹੜੀ ਹੈ ਕੱਢੀ ਜਾ ਰਹੀ ਹੈ ਨਸ਼ਿਆਂ ਦੇ ਅਗੇਂਸਟ। ਆ ਤੁਸੀਂ ਦੇਖ ਸਕਦੇ ਹੋ ਤਸਵੀਰ ਦੇ ਵਿੱਚ ਮੈਂ ਲਿਖਾ ਲਿਖ ਪੰਜਾਬੀ ਵਿੱਚ ਲਿਖਿਆ ਹੋਇਆ ਹੈ, ਆਓ ਮਿਲ ਕੇ ਅਭਿਆਨ ਚਲਾਈਏ, ਨਸ਼ਾ ਮੁਕਤ ਪੰਜਾਬ ਬਣਾਈਏ। ਬਿਲਕੁਲ ਜੀ, ਅਹ ਇੱਥੋਂ ਆਰੰਭ ਹੋਣ ਵਾਲੀ ਹੈ ਜੀ ਇਹ ਰੈਲੀ, ਸਾਰੀ ਨਿਕਲੇਗੀ ਜੀ।
ਅ, ਪੰਜਾਬ ਸਰਕਾਰ ਵੱਲੋਂ ਜਿਹੜੀ ਨਸ਼ਿਆਂ ਦੇ ਖਿਲਾਫ ਮੁਹਿੰਮ ਚਲਾਈ ਗਈ ਹੈਗੀ ਹੈ, ਉਹਦੇ ਅਧੀਨ ਲਗਾਤਾਰ ਜਿਹੜਾ ਹੈਗਾ ਜ਼ਿਲ੍ਹਾ ਪੁਲਿਸ ਵੱਲੋਂ ਮੈਰਾਥਨ, ਵਾਕਾਥਨ, ਸਾਈਕਲ ਰੈਲੀ ਔਰ ਮੈਚਸ ਵਗੈਰਾ ਕਰਾਏ ਜਾਂਦੇ ਹੈਗੇ ਨੇ। ਉਸੇ ਸਿਲਸਿਲੇ 'ਚ ਅੱਜ ਜਿਹੜਾ ਹੈਗਾ ਆਪਾਂ ਮਹਾਰਾਜਾ ਰਣਜੀਤ ਸਿੰਘ ਪਾਰਕ ਤੋਂ ਇੱਕ ਵਾਕਾਥਨ ਦਾ ਜਿਹੜਾ ਹੈਗਾ ਆਯੋਜਨ ਕੀਤਾ ਹੈਗਾ, ਜਿਹਦੇ 'ਚ ਬੱਚਿਆਂ ਨੇ ਪਾਰਟਿਸਿਪੇਟ ਕੀਤਾ ਹੈਗਾ ਸਕੂਲਾਂ ਤੋਂ। ਅਸੀਂ ਅੱਜ ਡੇ ਟਾਈਮ ਐਸੇ ਕਰਕੇ ਰੱਖਿਆ ਸੀਗਾ ਕਿਉਂਕਿ ਮੋਸਟਲੀ ਜਦੋਂ ਆਪਾਂ ਵਾਕਾਥਨ ਜਾਂ ਮੈਰਾਥਨ ਕਰਾਉਂਦੇ ਸੀਗੇ ਤਾਂ ਅਰਲੀ ਮਾਰਨਿੰਗ ਵਿੱਚ ਬੱਚਿਆਂ ਦਾ ਪਾਰਟਿਸਿਪੇਸ਼ਨ ਬਹੁਤ ਮੁਸ਼ਕਿਲ ਹੋ ਜਾਂਦਾ ਸੀ। ਇਸੇ ਕਰਕੇ ਡੇ ਟਾਈਮ ਰੱਖਿਆ ਕਿ ਆਪਾਂ ਇੱਕ ਤੇ ਬੱਚਿਆਂ ਨੂੰ ਜ਼ਿਆਦਾ ਤੋਂ ਜ਼ਿਆਦਾ, ਕਿਉਂਕਿ ਇਹੀ ਜਿਹੜਾ ਹੈਗਾ ਸਾਡਾ ਟਾਰਗੇਟ ਗਰੁੱਪ ਹੈਗਾ ਹੈ, ਔਰ ਇਸ ਤੋਂ ਬਾਅਦ ਜਦੋਂ ਆਪਾਂ ਸ਼ਹਿਰ ਵਿੱਚੋਂ ਨਿਕਲਾਂਗੇ ਤੇ ਲੋਕੀ ਜਿਹੜੇ ਹੈਗੇ ਨੇ ਇਹਨਾਂ ਨੂੰ ਦੇਖਣਗੇ ਤਾਂ ਉਹਨਾਂ ਨੂੰ ਵੀ ਜਿਹੜਾ ਹੈਗਾ ਮੋਟੀਵੇਸ਼ਨ ਮਿਲੂਗਾ। ਤੇ ਮੈਂ ਤੁਹਾਡੇ ਰਾਹੀਂ ਸਾਰਿਆਂ ਨੂੰ ਬੇਨਤੀ ਕਰਦਾ ਹੈਗਾ ਕਿ ਨਸ਼ਿਆਂ ਦੇ ਖਿਲਾਫ ਜਿਹੜੀ ਪੰਜਾਬ ਸਰਕਾਰ ਦੀ, ਪੰਜਾਬ ਪੁਲਿਸ ਦੀ ਮੁਹਿੰਮ ਹੈਗੀ ਹੈ, ਉਹਦੇ 'ਚ ਵੱਧ ਚੜ੍ਹ ਕੇ ਹਿੱਸਾ ਲਓ, ਸਾਨੂੰ ਇਨਫੋਰਮੇਸ਼ਨ ਦਿਓ ਤਾਂ ਜੋ ਜਿਹੜੇ ਨਸ਼ਾ ਬੰਦੇ ਵੇਚ ਰਹੇ ਨੇ ਉਹਨਾਂ ਨੂੰ ਆਪਾਂ ਫੜ ਸਕੀਏ ਔਰ ਜਿਹੜੇ ਬੰਦੇ ਆਪਣੇ ਨਸ਼ਿਆਂ ਤੋਂ ਦੂਰ ਹੈਗੇ ਨੇ ਉਹਨਾਂ ਨੂੰ ਆਪਾਂ ਨਸ਼ਿਆਂ ਤੋਂ ਦੂਰ ਰੱਖ ਸਕੀਏ। ਜੋ ਪ੍ਰੀਵੈਂਸ਼ਨ ਹੈਗਾ, that is always better than cure। ਉਸ ਚੀਜ਼ ਦਾ ਆਪਾਂ ਖਿਆਲ ਰੱਖੀਏ ਔਰ ਪ੍ਰੀਵੈਂਸ਼ਨ ਵਾਲੇ ਪਾਸੇ ਤੁਰ ਕੇ ਲੋਕਾਂ ਨੂੰ ਇਸ ਚੀਜ਼ ਤੋਂ ਬਚਾ ਸਕੀਏ।
ਕੁਝ ਕਰੀਏ, ਕੁਝ ਕਰੀਏ, ਨਸ ਨਸ ਮੇਰੀ ਖੋਲੇ, ਹਾਏ ਕੁਝ ਕਰੀਏ, ਕੁਝ ਕਰੀਏ, ਕੁਝ ਕਰੀਏ, ਬਸ ਬਸ ਬੜਾ ਹੋਵੇ, ਅਬ ਕੁਝ ਕਰੀਏ।
ਕੋਈ ਤਾਂ ਚੱਲ ਜਿੱਦ ਫੜੀਏ, ਤੂੰ ਵੇ ਕਰੀਏ ਜਾਂ ਮਰੀਏ। ਹਾਏ, ਕੋਈ ਤਾਂ ਚੱਲ ਜਿੱਦ ਫੜੀਏ, ਤੂੰ ਵੇ ਕਰੀਏ ਜਾਂ ਮਰੀਏ।
ਥੋੜਾ ਸਾਈਡ ਸਾਈਡ, ਥੋੜਾ ਸਾਈਡ, ਥੋੜਾ ਸਾਈਡ ਜੀ, ਸਾਈਡ ਜੀ।
ਹਾਂਜੀ ਮਹਾਰਾਜ, ਠੀਕ ਠਾਕ ਹੈ?
ਜਦੋਂ ਅਸੀਂ ਪੜ੍ਹਾਈ ਨਹੀਂ ਕਰੋਗੇ ਫਿਰ ਇਹ ਆਸ।